ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦੇ ਚੰਡੀਗੜ੍ਹ ਕਾਨਸਰਟ ਨੂੰ ਲੈ ਕੇ ਇੱਕ ਵਾਰ ਫਿਰ ਗਾਜ ਡਿੱਗੀ ਹੈ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੁਸਾਂਝ ਦੇ ਕਾਨਸਰਟ ਦੇ ਜੋ ਪ੍ਰਬੰਧਕ ਨੇ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਹਾਈ ਕੋਰਟ ਮਾਮਲਾ ਪਹੁੰਚ ਚੁੱਕਾ ਹੈ। ਕਿਹਾ ਗਿਆ ਹੈ ਕਿ ਦਿਲਜੀਤ ਦੇ ਸ਼ੋਅ ਦੇ ਵਿੱਚ ਜੋ ਆਵਾਜ਼ ਦਾ ਪੱਧਰ ਸੀ, ਉਹ ਤੈਅ ਪੱਧਰ ਦੇ ਨਾਲੋਂ ਜ਼ਿਆਦਾ ਸੀ। ਦੱਸ ਦਈਏ ਕਿ ਚੰਡੀਗੜ੍ਹ ਕਾਨਸਰਟ ਪਹਿਲਾਂ ਤੋਂ ਹੀ ਵਿਵਾਦਾਂ ਦੇ ਵਿੱਚ ਚੱਲ ਰਿਹਾ ਸੀ। ਦਿਲਜੀਤ ਦੁਸਾਂਝ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਪਰਫਾਰਮ ਕਰਨਾ ਸੀ ਤਾਂ ਉਸ ਤੋਂ ਪਹਿਲਾਂ ਕਈ ਤਰੀਕੇ ਦੀਆਂ ਸ਼ਰਤਾਂ ਉਹਨਾਂ ਤੇ ਲਗਾਈਆਂ ਗਈਆਂ ਸੀ ਔਰ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਦਿਲਜੀਤ ਦੇ ਸ਼ੋਅ ਦੇ ਵਿੱਚ ਜੋ ਆਵਾਜ਼ ਦਾ ਪੱਧਰ ਹੈ ਤਾਂ ਉਹ ਤੈਅ ਸੀਮਾ ਤੱਕ ਹੋਣਾ ਚਾਹੀਦਾ ਆ। 75 ਡੈਸੀਬਲ ਤੱਕ ਰੱਖਿਆ ਗਿਆ ਸੀ ਆਵਾਜ਼ ਦਾ ਪੱਧਰ, ਪਰ ਦੱਸਿਆ ਜਾ ਰਿਹਾ ਹੈ ਕਿ ਹੁਣ ਦਿਲਜੀਤ ਦੇ ਸ਼ੋਅ ਦੇ ਵਿੱਚ ਇਹ ਪੱਧਰ 80 ਤੋਂ 82 ਡੈਸੀਬਲ ਤੱਕ ਪਹੁੰਚ ਚੁੱਕਾ ਸੀ, ਜਿਸ ਨੂੰ ਲੈ ਕੇ ਕਾਰਨ ਦੱਸੋ ਨੋਟਿਸ ਪ੍ਰਬੰਧਕਾਂ ਨੂੰ ਜਾਰੀ ਹੋ ਚੁੱਕਾ ਹੈ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਪ੍ਰਸ਼ਾਸਨ ਨੇ ਬੁੱਧਵਾਰ ਨੂੰ ਹਾਈ ਕੋਰਟ ਦੇ ਵਿੱਚ ਇੱਕ ਸਟੇਟਸ ਰਿਪੋਰਟ ਦਾਇਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਧੁਨੀ ਪ੍ਰਦੂਸ਼ਣ ਨੂੰ ਲੈ ਕੇ ਆਰਗੇਨਾਈਜ਼ਰਾਂ ਤੋਂ ਜਵਾਬ ਮੰਗਿਆ ਗਿਆ ਹੈ। ਤਾਂ ਪ੍ਰਸ਼ਾਸਨ ਦੇ ਮੁਤਾਬਕ 14 ਦਸੰਬਰ ਨੂੰ ਸੈਕਟਰ 34 ਦੇ ਵਿੱਚ ਦਿਲਜੀਤ ਦਾ ਜੋ ਕਾਨਸਰਟ ਹੋਇਆ, ਉਸ ਦੇ ਵਿੱਚ ਆਵਾਜ਼ ਦਾ ਪੱਧਰ 75 ਡੈਸੀਬਲ ਤੋਂ ਉੱਪਰ ਨਹੀਂ ਜਾਣਾ ਚਾਹੀਦਾ ਸੀ, ਪਰ ਇਸ ਕਾਨਸਰਟ ਦੇ ਵਿੱਚ ਆਵਾਜ਼ 82 ਡੈਸੀਬਲ ਤੱਕ ਪਹੁੰਚ ਗਈ ਅਤੇ ਇਸ ਮਾਮਲੇ ਦੀ ਸੁਣਵਾਈ ਹੁਣ ਹਾਈ ਕੋਰਟ ਦੇ ਵਿੱਚ ਹੋਵੇਗੀ 9 ਜਨਵਰੀ ਨੂੰ। ਤਾਂ ਦੱਸ ਦਈਏ ਕਿ ਦਿਲਜੀਤ ਦੁਸਾਂਝ, ਜਿਸ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਸੀ ਚੰਡੀਗੜ੍ਹ ਕਾਨਸਰਟ ਨੂੰ ਲੈ ਕੇ, ਔਰ ਹੁਣ ਵਿਵਾਦਾਂ ਦੇ ਵਿੱਚ ਇੱਕ ਵਾਰ ਫਿਰ ਉਹਨਾਂ ਦਾ ਕਾਨਸਰਟ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਕਾਰਨ ਦੱਸੋ ਨੋਟਿਸ ਪ੍ਰਬੰਧਕਾਂ ਨੂੰ ਜਾਰੀ ਹੋ ਚੁੱਕਾ ਹੈ। ਹਾਲਾਂਕਿ ਦਿਲਜੀਤ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਪਰਫਾਰਮ ਕੀਤਾ ਤਾਂ ਉਸ ਸਮੇਂ ਉਹਨਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੰਡੀਗੜ੍ਹ ਦੇ ਵਿੱਚ ਕੋਈ ਵੀ ਸ਼ੋਅ ਨਹੀਂ ਕਰਨਗੇ। ਉਹਨਾਂ ਕਿਹਾ ਕਿ ਆਪਣੇ ਹੀ ਦੇਸ਼ ਦੇ ਵਿੱਚ, ਆਪਣੇ ਹੀ ਪੰਜਾਬ ਦੇ ਵਿੱਚ ਉਹਨਾਂ ਨੂੰ ਮੈਂ ਹੂੰ ਪੰਜਾਬ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਮੈਂ ਹੂੰ ਪੰਜਾਬ ਬੋਲਣ ਤੋਂ ਰੋਕਣ ਲਈ ਕਈ ਤਰ੍ਹਾਂ ਦੀਆਂ ਪਾਬੰਦੀਆਂ ਉਹਨਾਂ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਕਾਫੀ ਨਿਰਾਸ਼ ਵੀ ਨਜ਼ਰ ਆਏ ਸੀ ਦਿਲਜੀਤ, ਔਰ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਚੰਡੀਗੜ੍ਹ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦਾ ਕਾਨਸਰਟ ਨਹੀਂ ਕਰਨਗੇ। ਔਰ ਉੱਥੇ ਜੋ ਪਾਬੰਦੀਆਂ ਦਿਲਜੀਤ ਤੇ ਵੀ ਲਗਾਈਆਂ ਗਈਆਂ ਸੀ ਕਿ ਜੋ ਸ਼ਰਾਬ ਵਾਲੇ ਗਾਣੇ ਨੇ ਉਹ ਨਾ ਗਾਏ ਜਾਣ, ਹਥਿਆਰਾਂ ਵਾਲੇ ਗਾਣੇ ਉਹ ਨਾ ਗਾਏ ਜਾਣ, ਤੇ ਇੱਕ ਤਰੀਕੇ ਦੇ ਨਾਲ ਅਸ਼ਲੀਲਤਾ ਵਾਲੇ ਗਾਣੇ ਵੀ ਉੱਥੇ ਗਾਉਣ ਤੋਂ ਮਨਾਹੀ ਕੀਤੀ ਗਈ ਸੀ। ਹਾਲਾਂਕਿ ਦਿਲਜੀਤ ਦੇ ਵੱਲੋਂ ਇਹ ਗਾਣੇ ਗਾਏ ਜਾਂਦੇ ਨੇ ਔਰ ਉਹਨਾਂ ਦੇ ਵਿੱਚ ਕੁਛ ਸ਼ਬਦ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਪਹਿਲਾਂ ਹੀ ਦਿਲਜੀਤ ਨੂੰ ਕਿਹਾ ਗਿਆ ਸੀ ਕਿ ਇਸ ਤਰੀਕੇ ਦਾ ਕੋਈ ਵੀ ਜੇਕਰ ਉਹ ਗਾਣਾ ਤੋੜ ਮਰੋੜ ਕੇ ਵੀ ਗਾਉਂਦੇ ਨੇ ਤਾਂ ਉਹ ਵੀ ਨਹੀਂ ਗਾਇਆ ਜਾਣਾ ਚਾਹੀਦਾ, ਪਰ ਦਿਲਜੀਤ ਦੇ ਵੱਲੋਂ ਉਹ ਵੀ ਗਾਣੇ ਗਾਏ ਜਾਂਦੇ ਨੇ। ਪਰ ਹੁਣ ਜੋ ਗਾਜ ਡਿੱਗੀ ਹੈ, ਆਵਾਜ਼ ਨੂੰ ਲੈ ਕੇ ਡਿੱਗੀ ਹੈ, ਕਿਉਂਕਿ ਸੈਕਟਰ 34 ਜਿੱਥੇ ਉਹਨਾਂ ਦਾ ਕਾਨਸਰਟ ਹੋਇਆ ਸੀ ਤਾਂ ਉੱਥੇ ਆਸ-ਪਾਸ ਰਿਹਾਇਸ਼ੀ ਇਲਾਕਾ ਸੀ ਔਰ ਪ੍ਰਬੰਧਕਾਂ ਨੂੰ ਇਹ ਕਿਹਾ ਗਿਆ ਸੀ ਕਿ ਇਸ ਤਰੀਕੇ ਦੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਇਹ ਕਨਸਰਟ ਨਹੀਂ ਹੋਣੇ ਚਾਹੀਦੇ, ਕਨਸਰਟ ਸਟੇਡੀਅਮ ਵਗੈਰਾ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਇਸ ਨੂੰ ਲੈ ਕੇ ਪ੍ਰਬੰਧਕਾਂ ਨੂੰ ਪਹਿਲਾਂ ਹੀ ਕਿਹਾ ਜਾ ਰਿਹਾ ਸੀ, ਪਹਿਲਾਂ ਹੀ ਘਿਰਦੇ ਹੋਏ ਨਜ਼ਰ ਆਏ ਸੀ। ਹਾਲਾਂਕਿ ਕਾਫੀ ਮੁਸ਼ਕਲਾਂ ਤੋਂ ਬਾਅਦ ਜਦੋਂ ਦਿਲਜੀਤ ਦਾ ਸ਼ੋਅ ਉੱਥੇ ਹੁੰਦਾ ਹੈ ਤਾਂ ਹੁਣ ਉਹ ਸ਼ੋਅ ਵਿਵਾਦਾਂ ਦੇ ਵਿੱਚ ਆ ਚੁੱਕਾ ਹੈ। ਹਾਲਾਂਕਿ ਦਿਲਜੀਤ ਕਾਫੀ ਤਿੱਖੇ ਤੇਵਰ ਦਿਖਾਉਂਦੇ ਹੋਏ ਉੱਥੇ ਨਜ਼ਰ ਆਉਂਦੇ ਨੇ। ਦਿਲਜੀਤ ਕਹਿੰਦੇ ਨੇ ਕਿ ਝੁਕੇਗਾ ਨਹੀਂ ਸਾਲਾ ਡਾਇਲੋਗ ਹੈ ਪੁਸ਼ਪਾ ਫਿਲਮ ਦਾ, ਪਰ ਕਹਿੰਦੇ ਕਿ ਜੇ ਸਾਲਾ ਨਹੀਂ ਝੁਕੇਗਾ ਤਾਂ ਜੀਜੇ ਨੂੰ ਤੁਸੀਂ ਝੁਕਾ ਲੋਗੇ। ਤਾਂ ਇਸ ਤਰੀਕੇ ਦੀਆਂ ਗੱਲਾਂ ਵੀ ਦਿਲਜੀਤ ਦੁਸਾਂਝ ਦੇ ਵੱਲੋਂ ਉੱਥੇ ਕਹੀਆਂ ਜਾਂਦੀਆਂ ਨੇ। ਪਰ ਹੁਣ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ ਪ੍ਰਬੰਧਕਾਂ ਦੇ ਉੱਤੇ, ਕਿਉਂਕਿ ਜੋ ਆਵਾਜ਼ ਦਾ ਪੱਧਰ ਉੱਥੇ ਤੈਅ ਕੀਤਾ ਗਿਆ ਸੀ, ਦਿਲਜੀਤ ਦੇ ਉੱਤੇ ਜੋ ਸ਼ਰਤਾਂ ਸ਼ੋਅ ਕਰਨ ਤੋਂ ਪਹਿਲਾਂ ਲਾਈਆਂ ਗਈਆਂ ਸੀ, ਤਾਂ ਉਹਨਾਂ ਸ਼ਰਤਾਂ ਦੇ ਵਿੱਚੋਂ ਇੱਕ ਸੀ ਕਿ 75 ਡੈਸੀਬਲ ਤੋਂ ਉੱਤੇ ਜ਼ਿਆਦਾ ਆਵਾਜ਼ ਨਹੀਂ ਜਾਣੀ ਚਾਹੀਦੀ, ਪਰ ਇਹ ਆਵਾਜ਼ 82 ਡੈਸੀਬਲ ਤੱਕ ਜਾਂਦੀ ਹੈ, ਜਿਸ ਕਰਕੇ ਸ਼ੋਅ ਨੂੰ ਜੋ ਸਕਰੀਨਿੰਗ ਕਰਨ ਲਈ ਕਮੇਟੀਆਂ ਬਣਾਈਆਂ ਗਈਆਂ ਸੀਗੀਆਂ ਤਾਂ ਉਹਨਾਂ ਦੇ ਵੱਲੋਂ ਨਜ਼ਰ ਰੱਖੀ ਗਈ ਸੀ ਇਸ ਗੱਲ ਦੇ ਉੱਤੇ, ਪ੍ਰਬੰਧਕਾਂ ਦੇ ਵੱਲੋਂ ਪ੍ਰਬੰਧਕਾਂ ਤੇ ਨਜ਼ਰ ਰੱਖੀ ਜਾ ਰਹੀ ਸੀ। ਔਰ ਜਦੋਂ ਸ਼ੋਅ ਹੁੰਦਾ ਹੈ ਔਰ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਵਾਜ਼ ਦਾ ਪੱਧਰ ਦੀ ਜੋ ਰੀਡਿੰਗ ਲਈ ਜਾਂਦੀ ਹੈ ਜਦੋਂ 82 ਡੈਸੀਬਲ ਨਿਕਲਦੀ ਹੈ, ਤਾਂ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਹੈ ਤੇ 9 ਜਨਵਰੀ ਨੂੰ ਇਸ ਮਾਮਲੇ ਦੇ ਵਿੱਚ ਪੇਸ਼ੀ ਹੋਵੇਗੀ। ਤੇ ਇੱਕ ਪਾਸੇ ਦਿਲਜੀਤ ਦੀਆਂ ਮੁਸ਼ਕਲਾਂ ਚੰਡੀਗੜ੍ਹ ਕਾਨਸਰਟ ਨੂੰ ਲੈ ਕੇ ਇੱਕ ਵਾਰ ਫਿਰ ਵੱਧਦੀਆਂ।